ਜੇ ਪਿੰਡ ਹਯਾਤਪੁਰਾ, ਗਹਿਲੇਵਾਲ, ਫਤਿਹਗੜ੍ਹ ਗੁੱਜਰਾਂ, ਫਤਿਹਗੜ੍ਹ ਜੱਟਾਂ ਤੇ ਰਤਨਗੜ੍ਹ ਦੇ ਵਿੱਚ ਆਪਾਂ ਜਿਹੜੀ ਆ ਨਸ਼ਾ ਵਿਰੋਧੀ ਕੰਪੇਨ ਹੈ ਕੀਤੀ ਹੈ। ਬਹੁਤ ਵਧੀਆ ਸਾਥ ਦੇ ਰਿਹਾ ਜਨਤਾ, ਬਹੁਤ ਸਾਥ ਦੇ ਰਹੀ ਹੈ ਔਰ ਨਸ਼ਿਆਂ ਦੇ ਖਿਲਾਫ ਜਿਹੜੀ ਸੋਚ ਹੈ ਉਹ ਜਨਤਾ ਦੀ ਉਜਾਗਰ ਹੋ ਰਹੀ ਹੈ। ਲੋਕੀ ਨਾਰਾਜ਼ਗੀ ਵੀ ਜਤਾਉਂਦੇ ਹੈ ਕਿ ਸਰਕਾਰ ਨੇ ਇਹ ਕਦਮ ਲੇਟ ਪੁੱਟਿਆ, ਪਰ ਮਾਨ ਸਾਹਿਬ ਨੇ ਇਹਨੂੰ ਯੁੱਧ ਦਾ ਨਾਮ ਦਿੱਤਾ, ਇਸੇ ਕਰਕੇ ਯੁੱਧ ਦਾ ਨਾਮ ਦਿੱਤਾ ਕਿ ਕਿਉਂਕਿ ਲੜਾਈ ਲੰਬੀ ਹੈ। ਜੇ ਛੋਟਾ ਮੋਟਾ ਕੰਮ ਹੁੰਦਾ, ਇੱਕ ਦੋ ਪਰਚੇ ਕਰਕੇ ਕੰਮ ਚੱਲਦਾ ਹੁੰਦਾ ਤੇ ਸ਼ਾਇਦ ਇਹਨੂੰ ਯੁੱਧ ਦਾ ਨਾਮ ਨਾ ਦਿੱਤਾ ਜਾਂਦਾ। ਜਿਹੜਾ ਯੁੱਧ ਹੁੰਦੇ ਹਮੇਸ਼ਾ ਯੁੱਧ ਲੰਬੇ ਚੱਲਦੇ ਆ, ਇਹ ਲੰਬੀਆਂ ਲੜਾਈਆਂ ਹੁੰਦੀਆਂ ਨੇ, ਵੱਡੇ ਪੱਧਰ ਦੀਆਂ ਲੜਾਈਆਂ ਹੁੰਦੀਆਂ ਨੇ। ਇਸੇ ਕਰਕੇ ਇਹ ਹਰ ਨਗਰ, ਹਰ ਵਾਰਡ, ਹਰ ਪਿੰਡ ਦੇ ਵਿੱਚ ਜਿਹੜੀ ਆ ਨਸ਼ਾ ਮੁਕਤੀ ਯਾਤਰਾ ਕੱਢੀ ਜਾ ਰਹੀ ਆ, ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ। ਜਨਤਾ ਨੂੰ ਜਾਗਰੂਕ ਕਰਾਂਗੇ ਤਾਂ ਹੀ ਜਨਤਾ ਨਾਲ ਜੁੜੂਗੀ, ਤਾਂ ਹੀ ਜਿਹੜੇ ਨਸ਼ਾ ਤਸਕਰਾਂ ਦੇ ਨਾਮ ਆ ਉਜਾਗਰ ਹੋਣਗੇ ਔਰ ਤਾਂ ਹੀ ਇਹ ਜਿਹੜਾ ਪੰਜਾਬ ਆ ਰੰਗਲਾ ਪੰਜਾਬ ਅਸੀਂ ਬਣਾ ਸਕਾਂਗੇ। ਜਦੋਂ ਨਸ਼ਿਆਂ ਨੂੰ ਠੱਲ ਪਾਵਾਂਗੇ ਤਾਂ ਹੀ ਇਹ ਸਾਡੀ ਗੱਲ ਬਣਨੀ ਹੈ।
ਉਹ ਇਹ ਜਿਹੜਾ ਛੇਵਾਂ ਦਰਿਆ ਪੰਜਾਬ ਜਿਹਨੂੰ ਕਹਿੰਦੇ ਸੀ ਨਸ਼ਿਆਂ ਦਾ ਵਗ ਰਿਹਾ, ਅੱਜ ਉਹਨੂੰ ਠੱਲ ਪਾਉਣ ਲਈ ਮਾਨ ਸਾਹਿਬ ਨੇ, ਸਾਡੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਇਹ ਮੁਹਿੰਮ ਵਿੱਢੀ ਆ, ਇਹਨੂੰ ਰੰਗ ਪੈਣਾ ਸ਼ੁਰੂ ਹੋਇਆ। ਲੋਕ ਹੁੰਗਾਰਾ ਵੀ ਭਰ ਰਹੇ, ਤੁਸੀਂ ਦੇਖਿਆ ਜਿਵੇਂ ਪਿਛਲੇ ਪਿੰਡਾਂ 'ਚ। ਅਤੇ ਇਸ ਪਿੰਡ 'ਚ ਉਹਨਾਂ ਨੇ ਕਾਫੀ ਥੋੜ੍ਹਾ ਗਿਲਾ ਵੀ ਕੀਤਾ ਰਤਨਗੜ੍ਹ ਵਾਲਿਆਂ ਨੇ ਵੀ ਪੁਲਿਸ ਥੋੜ੍ਹੀ ਢਿੱਲੀ ਕਾਰਗੁਜ਼ਾਰੀ ਦਿਖਾ ਰਹੀ ਹੈ, ਪਰ ਨਹੀਂ। ਪਰ ਜਦੋਂ ਅਸੀਂ ਫੋਨ ਕੀਤਾ, ਐਸ ਐਚ ਓ ਸਾਹਿਬ ਪੰਜ ਮਿੰਟ ਦੇ ਪਹਿਲਾਂ ਸਾਡੇ ਕੋਲ ਇੱਥੇ ਪਹੁੰਚ ਚੁੱਕੇ ਸੀ। ਉਹਨਾਂ ਦੱਸਿਆ ਵੀ ਇਸ ਮੈਂ ਛੇ ਬੰਦੇ ਹੁਣੇ ਹਜੇ ਚਿੱਟੇ ਦੇ ਨਸ਼ੇ ਤੱਕ ਜਿਹੜੇ ਆ ਚੋਰ ਆ ਫੜ ਕੇ ਲੈ ਕੇ ਆਇਆ। ਅੱਗੇ ਵਾਸਤੇ ਉਹਨਾਂ ਦੱਸਿਆ ਵੀ ਇੱਥੇ ਕੋਈ ਵੀ ਇੱਦਾਂ ਦੀ ਜਿਹੜੀ ਨਸ਼ਿਆਂ ਪ੍ਰਤੀ ਖਾਸ ਕਰਕੇ ਨਾ ਪਹਿਲਾਂ ਢਿੱਲ ਵਰਤੀ ਗਈ ਹੈ, ਨਾ ਹੁਣ ਢਿੱਲ ਵਰਤੀ ਜਾਊਗੀ ਕਦੇ। ਅਤੇ ਮੈਂ ਸਮਝਦਾ ਵੀ ਜੇ ਇਸੇ ਤਰ੍ਹਾਂ ਇਹ ਜਿਹੜਾ ਆਪਰੇਸ਼ਨ ਚੱਲਦਾ ਰਿਹਾ ਨ ਯੁੱਧ ਨਸ਼ਿਆਂ ਵਿਰੁੱਧ, ਤਾਂ ਆਉਣ ਵਾਲੇ ਸਮੇਂ 'ਚ ਇਹਦਾ ਜਿਹੜਾ ਰਿਜ਼ਲਟ ਆ ਉਹ ਆਉਣ ਵਾਲੇ ਸਮੇਂ 'ਚ ਵਧੀਆ ਹੋਊਗਾ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਸੰਕਲਪ ਲਿਆ ਔਰ ਬੜੀ ਦ੍ਰਿੜਤਾ ਨਾਲ ਇਹਦੇ ਵਿੱਚ ਕੰਮ ਹੋ ਰਿਹਾ ਜੀ। ਅਤੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਮਤਲਬ ਹਲਕੇ ਦੇ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ ਜੀ ਅਤੇ ਪਿੰਡ ਪਿੰਡ ਜਾ ਕੇ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਸਾਹਿਬ ਦੀ ਲਗਵਾਈ ਡਿਊਟੀ ਨੂੰ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ।
ਤੇ ਪਿੰਡ ਦੇ ਨੌਜਵਾਨ ਕਿਸ ਤਰ੍ਹਾਂ ਜਿਹੜਾ ਇਸ ਮੁਹਿੰਮ ਦਾ ਸਾਥ ਦੇ ਰਹੇ?
ਸਾਡੇ ਪਿੰਡ ਦੇ ਨੌਜਵਾਨ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ। ਸਾਡੇ ਪਿੰਡ 'ਚ ਕਾਫੀ ਹੱਦ ਤੱਕ ਬਚਾਅ ਆ ਨਸ਼ੇ ਤੋਂ ਜੀ। ਇੱਕ ਦੋ ਹੋਣਗੇ ਮੁੰਡੇ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਉਹਨੂੰ ਬਚਾਇਆ ਜਾ ਸਕੇ ਜੀ। ਅਤੇ ਨਸ਼ਾ ਕੋਈ ਵੇਚਣ ਵਾਲਾ ਸਾਡੇ ਹੈ ਨਹੀਂ ਗਾ ਜੀ। ਅਸੀਂ ਅਨਾਉਂਸਮੈਂਟਾਂ ਪਹਿਲਾਂ ਵੀ ਕਰਵਾ ਚੁੱਕੇ ਹਾਂ ਕਿ ਜੇ ਕੋਈ ਵੀ ਬੰਦਾ ਨਸ਼ਾ ਵੇਚ ਵੇਚਦਾ ਜਾਂ ਪਿੰਡ 'ਚੋਂ ਉਹਦਾ ਸਾਥ ਦੇਊਗਾ ਤਾਂ ਅਸੀਂ ਖੁਦ ਥਾਣੇ ਜਾ ਕੇ ਕੰਪਲੇਂਟ ਕਰਾਂਗੇ ਜੀ ਅਤੇ ਅਸੀਂ ਕਦੇ ਜ਼ਮਾਨਤ ਨਹੀਂ ਕਰਾਵਾਂਗੇ ਜੀ।
ਪਿੰਡ ਦੀ ਡਿਵੈਲਪਮੈਂਟ ਕਿਸ ਤਰ੍ਹਾਂ ਹੋ ਰਹੀ ਹੈ ਅੱਜ? ਕੋਈ ਮੰਗਾਂ ਵੀ ਰੱਖੀਆਂ ਗਈਆਂ?
ਪਿੰਡ ਦੀ ਡਿਵੈਲਪਮੈਂਟ ਪਿੰਡ ਦੀ ਡਿਵੈਲਪਮੈਂਟ ਬਹੁਤ ਵਧੀਆ ਹੋ ਰਹੀ ਹੈ ਜੀ। ਮੰਤਰੀ ਸਾਹਿਬ ਨੇ ਛੱਪੜ ਵਾਸਤੇ ਗਰਾਂਟ ਇਸ਼ੂ ਕੀਤੀ ਹੈ ਸਾਨੂੰ, ਗਰਾਊਂਡ ਵਾਸਤੇ ਸਾਨੂੰ ਵਾਅਦਾ ਕਰਕੇ ਗਏ ਨੇ ਜੀ। ਹੋਰ ਵੀ ਕਾਫੀ ਮੰਤਰੀ ਸਾਹਿਬ ਸਾਥ ਦੇ ਰਹੇ ਨੇ ਸਾਡੇ ਜੀ।
ਮੇਰਾ ਨਾਮ ਹੈ ਅਨਿਲ ਕੁਮਾਰ ਹੈ ਜੀ।
ਜੀ, ਅੱਜ ਦਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਦਾ ਜੀ, ਪਿੰਡ ਪਿੰਡ ਜਾ ਕੇ ਹੁਣ ਸਹੁੰ ਚੁਕਾਈ ਜਾ ਰਹੀ ਆ, ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਪਿੰਡ ਵਾਸੀਆਂ ਨੂੰ?
ਇਹ ਜਿਹੜਾ ਸੰਘਰਸ਼ ਆ, ਇਹ ਇਕੱਲੀ ਪੰਜਾਬ ਸਰਕਾਰ ਦਾ ਨਹੀਂ, ਸਾਡਾ ਆਪਣਾ ਇਕੱਲੇ ਇਕੱਲੇ ਦਾ ਸੰਘਰਸ਼ ਆ। ਜੇਕਰ ਸਾਡੇ ਬੱਚੇ ਨਸ਼ਾ ਮੁਕਤ ਹੋਣਗੇ, ਮਾਰੂ ਨਸ਼ਿਆਂ ਦੂਰ ਰਹਿਣਗੇ, ਤਾਂ ਉਹਨਾਂ ਪਰਿਵਾਰ ਵੀ ਖੁਸ਼ਹਾਲ ਹੋਣਗੇ, ਸਾਡੇ ਪਿੰਡ ਵੀ ਖੁਸ਼ਹਾਲ ਹੋਣਗੇ। ਅਤੇ ਜਿਹੜਾ ਸਾਡੇ ਪੰਜਾਬ ਦੇ ਉੱਪਰ ਇੱਕ ਕਲੰਕ ਲੱਗਿਆ ਹੋਇਆ ਵੀ ਪੰਜਾਬ ਦੇ ਲੋਕ ਨਸ਼ੇੜੀ ਨੇ, ਉਹ ਧੋਤਾ ਜਾਵੇਗਾ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਭਗਵੰਤ ਮਾਨ ਸਰਕਾਰ ਦੇ, ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ। ਸਾਨੂੰ ਆਸ ਆ ਵੀ ਬਹੁਤ ਜਲਦੀ ਇਹ ਤੋਂ ਅਸੀਂ ਮੁਕਤੀ ਪਾ ਸਕਾਂਗੇ।
ਪਿੰਡ 'ਚ ਬੱਚਿਆਂ ਦੇ ਖੇਡਾਂ ਦੀਆਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਜੀ?
ਬੱਚਿਆਂ ਦੀ ਖੇਡਾਂ ਦੀਆਂ ਸਹੂਲਤਾਂ ਇਹਨੇ, ਇੱਕ ਤਾਂ ਸਾਡੇ ਨਨਕਾਣਾ ਸਾਹਿਬ ਸਕੂਲ ਆ, ਉਹਦੇ ਵਿੱਚ ਗਰਾਊਂਡ ਹੈਗਾ ਆ, ਅਤੇ ਬਾਕੀ ਅਸੀਂ ਪੰਜਾਬ ਸਰਕਾਰ ਤੋਂ ਡਿਮਾਂਡ ਕੀਤੀ ਹੋਈ ਆ ਵੀ ਸਾਨੂੰ ਇੱਕ ਗਰਾਊਂਡ ਹੋਰ ਦਿੱਤਾ ਜਾਵੇ ਜਿਹੜਾ ਪੰਚਾਇਤ ਵੱਲੋਂ ਹੋਵੇ। ਅਤੇ ਉਸ ਤੋਂ ਇਲਾਵਾ ਸਾਡੇ ਪਾਰਕ ਹੈਗਾ ਆ, ਛੋਟੀ ਮੋਟੀਆਂ ਖੇਡਾਂ ਖੇਡਦੇ ਰਹਿੰਦੇ ਨੇ ਬੱਚੇ।
ਕੋਈ ਟੂਰਨਾਮੈਂਟ ਵਗੈਰਾ ਵੀ ਹੁੰਦੇ ਹੋਣੇ ਪਿੰਡ ਲੈਵਲ?
ਨਹੀਂ, ਟੂਰਨਾਮੈਂਟ ਫਿਲਹਾਲ ਨਹੀਂ ਅਸੀਂ ਕਰਵਾ ਰਹੇ, ਕਿਉਂਕਿ ਇਹੋ ਜਿਹੀਆਂ ਗਤੀਵਿਧੀਆਂ ਹੋ ਨਹੀਂ ਸਕਦੀਆਂ ਪਿੰਡ ਦੇ ਵਿੱਚ, ਕਿਉਂਕਿ ਸਾਡੇ ਕੋਈ ਸਪੇਸ ਨਹੀਂ ਹੈਗੀ ਬਾਹਲੀ ਵੱਡੀ ਕਿ ਅਸੀਂ ਉੱਥੇ ਕੋਈ ਖੇਡਾਂ ਕਰਵਾ ਸਕੀਏ।
ਬੱਚਿਆਂ ਨੂੰ ਕੀ ਸੁਨੇਹਾ ਨੌਜਵਾਨਾਂ ਨੂੰ?
ਬੱਚਿਆਂ ਨੌਜਵਾਨਾਂ ਨੂੰ ਸੁਨੇਹਾ ਇਹੀ ਆ ਵੀ ਇੱਕ ਤਾਂ ਜਿਹੜਾ ਹੈਗਾ ਪਹਿਲੀ ਜਿਹੜੀ ਹੈਗੀ ਆ ਵੀ ਪੜ੍ਹਾਈ, ਪੜ੍ਹਨਾ ਜ਼ਰੂਰੀ ਆ, ਅਤੇ ਸਾਡੇ ਪਿੰਡ ਦੇ ਬੱਚੇ, ਸਾਨੂੰ ਖੁਸ਼ੀ ਆ ਵੀ ਸਾਡੇ ਪਿੰਡ ਦਾ ਬੱਚਾ ਹਰ ਹਰ ਇੱਕ ਬੱਚਾ ਪੜ੍ਹ ਰਿਹਾ ਆ। ਅਤੇ ਦੂਜੀ ਮਿਹਨਤ ਆ, ਅਸੀਂ ਖੇਡਾਂ ਦੇ ਨਾਲ ਉਹਨਾਂ ਨੂੰ ਜੋੜ ਰਹੇ ਹਾਂ, ਅਤੇ ਜਿੰਨਾ ਵੀ ਸਾਡੀ ਪੰਚਾਇਤ ਵੱਲੋਂ ਉਹਨਾਂ ਨੂੰ ਸਹਿਯੋਗ ਚਾਹੀਦਾ ਬੱਚਿਆਂ ਨੂੰ, ਅਸੀਂ ਦੇਣ ਵਾਸਤੇ ਤਿਆਰ ਹਾਂ।
ਹਾਂ, ਮੈਂ ਫਤਿਹ ਦੀ ਸਾਂਝ ਪਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਮੇਰੇ ਪਿੰਡ ਦੇ ਉੱਤੇ ਉਸ ਮਾਲਕ ਦੀ ਇੰਨੀ ਕਿਰਪਾ ਵਾ ਕਿ ਜਿਹੜਾ ਮੇਰੇ ਪਿੰਡ ਦੇ ਬੱਚਾ ਵਾ, ਕੋਈ ਬਜ਼ੁਰਗ ਆ, ਉਹ ਕੋਈ ਮਾਰੂ ਨਸ਼ਾ ਨਹੀਂ ਕਰਦਾ ਗਾ। ਤੇ ਇਸ ਕਰਕੇ ਮੈਂ ਅੱਗੇ ਵੀ ਜਿਸ ਤਰ੍ਹਾਂ ਭਗਵੰਤ ਮਾਨ ਜੀ ਸਾਡੇ, ਉਹਨਾਂ ਨੇ ਕਿਹਾ ਵਾ ਵੀ ਆਪਾਂ ਨੂੰ ਇਹ ਮੁਹਿੰਮ ਜਿਹੜੀ ਆ ਅੱਗੇ ਵਧਾਉਣੀ ਚਾਹੀਦੀ ਆ ਵੀ ਕੋਈ ਵੀ ਨਸ਼ਾ ਨਾ ਕਰੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੇਰੀ ਇਹੀ ਅਪੀਲ ਆ ਸਾਰੇ ਲੋਕਾਂ ਅੱਗੇ ਵੀ ਉਹ ਆਪਣੇ ਬੱਚਿਆਂ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਕਰਨ, ਖੇਡਾਂ ਵੱਲ ਪ੍ਰੇਰਿਤ ਕਰਨ। ਤੇ ਮੈਂ ਭਗਵੰਤ ਮਾਨ ਜੀ ਅੱਗੇ ਇਹੀ ਰਿਕੁਐਸਟ ਕਰਦੀ ਹਾਂ ਕਿ ਮੇਰੇ ਪਿੰਡ ਨੂੰ ਵੱਧ ਤੋਂ ਵੱਧ ਬੱਚਿਆਂ ਵਿੱਚ ਖੇਡਾਂ ਦੇ ਪ੍ਰਤੀ ਜਿੰਨੀਆਂ ਵੀ ਸਹੂਲਤਾਂ ਨੇ ਉਹ ਪ੍ਰਦਾਨ ਕਰਨ ਤੇ ਗਰਾਊਂਡ ਸਾਨੂੰ ਚਾਹੀਦਾ। ਸਾਡੇ ਪਿੰਡ ਵਿੱਚ ਗਰਾਊਂਡ ਹੈ ਨਹੀਂ ਬੱਚਿਆਂ ਦੇ ਖੇਡਣ ਵਾਸਤੇ। ਸਾਨੂੰ ਜ਼ਰੂਰ ਵਧੀਆ ਜਿਹਾ ਖੇਡਣ ਵਾਸਤੇ ਗਰਾਊਂਡ ਪਿੰਡ ਨੂੰ ਬਣਾ ਕੇ ਦੇਣ। Thank you.